ਵਿਸਾਖੀ ਜਿਹੜੀ ਹੈ ਉਹ ਖਾਲਸਾ ਪੰਥ ਦੀ, ਜਿਹੜਾ 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿੱਚ ਸਾਜਿਆ ਸੀ, ਜਦ ਕਿ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਨੂੰ ਸ਼ੁਰੂ ਕੀਤਾ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਨਿਵਾਜਿਆ, ਸਾਜਿਆ। ਉਸ ਮੇਲੇ ਨੂੰ ਅਸੀਂ ਇੱਥੇ ਮਨਾਉਂਦੇ ਹਾਂ। ਸਾਡੇ ਬੱਚਿਆਂ ਦੇ ਸਾਰੇ ਬਹੁਤ ਹੀ ਵਧੀਆ ਇੱਕ ਆਪਣੇ ਕਲਚਰ ਨਾਲ ਜੋੜਨ ਦਾ, ਵਿਰਸਾ ਦੇ ਨਾਲ ਜੋੜਨ ਦਾ ਇਹ ਵਿਸਾਖੀ ਮੇਲਾ ਆ ਔਰ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਨ ਦਾ ਮੌਕਾ ਮਿਲਦਾ ਹੈ। ਸਾਰੇ ਸਰੋਤਿਆਂ ਨੂੰ ਔਰ ਸਾਰੇ ਸੁਣਨ ਵਾਲਿਆਂ ਨੂੰ, ਸਾਰੇ ਦੇਖਣ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ 8 ਸਾਲ ਤੋਂ, ਜਦੋਂ ਤੋਂ ਡਾਕਟਰ ਮਹਿਲ ਸਿੰਘ ਹੋਰਾਂ ਨੇ ਖਾਲਸਾ ਕਾਲਜ ਬਤੌਰ ਪ੍ਰਿੰਸੀਪਲ ਜੁਆਇਨ ਕੀਤਾ ਹੈ, ਉਦੋਂ ਤੋਂ ਅਸੀਂ ਹਰ ਸਾਲ ਵਿਸਾਖੀ ਮੇਲਾ ਇੱਕ ਦਿਨ ਦਾ ਇੱਥੇ ਮਨਾਉਂਦੇ ਹਾਂ। ਔਰ ਵਿਸਾਖੀ ਜਿਹੜੀ ਹੈ ਉਹ ਖਾਲਸਾ ਪੰਥ ਦੀ, ਜਿਹੜਾ 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿੱਚ ਸਾਜਿਆ ਸੀ, ਜਦ ਕਿ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਨੂੰ ਸ਼ੁਰੂ ਕੀਤਾ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਨਿਵਾਜਿਆ, ਸਾਜਿਆ। ਉਸ ਮੇਲੇ ਨੂੰ ਅਸੀਂ ਇੱਥੇ ਮਨਾਉਂਦੇ ਹਾਂ ਔਰ ਅੱਜ ਪੂਰਾ ਇਹ ਜਿਹੜਾ ਕ੍ਰਿਕਟ ਗਰਾਊਂਡ ਹੈ, ਇਹ ਭਰਿਆ ਹੋਇਆ ਸਾਡੇ ਵਿਰਸੇ ਦੇ ਨਾਲ, ਸਾਡੀਆਂ ਪੁਰਾਣੀਆਂ ਟ੍ਰੈਡੀਸ਼ਨਸ, ਪੰਜਾਬ ਦਾ ਕਲਚਰ, ਪੁਰਾਣਾ ਖਾਣ ਪੀਣ, ਪੁਰਾਣਾ ਖੇਤੀ ਦੇ ਔਜ਼ਾਰ, ਮੂਸਲ ਜਿਹੜੇ ਤੂੜੀ ਨੂੰ ਸਾਂਭਣ ਵਾਸਤੇ ਬਣਦੇ ਸੀ, ਘੀਰੇ ਜਿਹੜੇ ਪਾਥੀਆਂ ਨੂੰ ਬਣਾਉਣ ਵਾਲੇ ਬਣਦੇ ਸੀ, ਗਲੀਚੇ, ਦਰੀਆਂ, ਖੇਸ, ਸਾਰੀ ਤਰ੍ਹਾਂ ਦੇ ਜਿਹੜੇ ਨੇ ਪੁਰਾਣਾ ਸਾਡਾ ਕਲਚਰ, ਉਹਦਾ ਇੱਥੇ ਪ੍ਰਦਰਸ਼ਨ ਕੀਤਾ ਗਿਆ ਹੈ। ਔਰ ਬਹੁਤ ਉੱਚੀ ਗੱਲ ਇੱਕ ਜਿਹੜਾ ਘੋੜੀਆਂ ਦਾ ਨਾਚ ਤੁਸੀਂ ਹੁਣੇ ਦੇਖ ਕੇ ਹਟੇ ਹੋ। ਘੋੜੀਆਂ ਜਿਹੜੀਆਂ ਸਾਡੇ ਵਿਰਸੇ ਦੀ ਸੰਭਾਲ ਸਨ, ਹਰ ਜ਼ਿਮੀਂਦਾਰ ਕੋਲ ਘੋੜੀ ਹੁੰਦੀ ਸੀ। ਊਠ ਜਿਹੜੇ ਨੇ, ਊਠ ਦੇ ਉੱਤੇ ਵੀ ਡਾਂਸ ਤੇ ਦਿਖਾਇਆ ਗਿਆ ਹੈ। ਔਰ ਮਾਰਸ਼ਲ ਰੇਸ ਗੱਤਕਾ ਸਾਹਿਬ ਜਿਹੜਾ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ, ਉਹ ਗੱਤਕਾ ਦਾ ਇੱਥੇ ਬਹੁਤ ਵੱਡਾ ਪ੍ਰਦਰਸ਼ਨ ਸਾਡੇ ਸਟੂਡੈਂਟਸ ਨੇ ਕੀਤਾ ਹੈ। ਸਾਡੇ ਬੱਚਿਆਂ ਦੇ ਸਾਰੇ ਬਹੁਤ ਹੀ ਵਧੀਆ ਇੱਕ ਆਪਣੇ ਕਲਚਰ ਨਾਲ ਜੋੜਨ ਦਾ, ਵਿਰਸਾ ਦੇ ਨਾਲ ਜੋੜਨ ਦਾ ਇਹ ਵਿਸਾਖੀ ਮੇਲਾ ਆ ਔਰ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਨ ਦਾ ਮੌਕਾ ਮਿਲਦਾ ਹੈ। ਮੈਂ ਪ੍ਰਿੰਸੀਪਲ ਸਾਹਿਬ ਨੂੰ ਔਰ ਸਾਰੇ ਸਟਾਫ ਨੂੰ
ਵਿਰਸੇ ਨਾਲ ਜੋੜਨ ਦੀ
ਦੇਖੋ, ਜਿਹੜੇ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ ਨੇ, ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਨਹੀਂ ਰੱਖਦੀਆਂ, ਆਪਣੇ ਵੱਡਿਆਂ ਦੀਆਂ ਯਾਦਾਂ ਨੂੰ ਯਾਦ ਨਹੀਂ ਰੱਖਦੀਆਂ, ਉਹ ਕੌਮਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ। ਸੋ ਸਾਨੂੰ ਅੱਜ ਬੜੀ ਲੋੜ ਹੈ ਕਿ ਪੰਜਾਬ ਦੇ ਵਿਰਸੇ ਨੂੰ ਸਾਂਭ ਕੇ ਰੱਖਣ ਦੀ, ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਜਿਹੜੀ ਪ੍ਰੈਜ਼ੈਂਟ ਪੀੜ੍ਹੀ ਹੈ, ਇਹਨਾਂ ਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਣ ਦੀ ਬਹੁਤ ਵੱਡੀ ਜ਼ਰੂਰਤ ਹੈ। ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਵੱਡੇ ਵਡੇਰੇ ਕਿਵੇਂ ਰਹਿੰਦੇ ਸੀਗੇ ਤੇ ਕਿਵੇਂ ਖਾਂਦੇ ਪੀਂਦੇ ਸੀ ਔਰ ਸਾਡਾ ਵਿਰਸਾ ਅਸਲੀ ਕੀ ਸੀ। ਅੱਜ ਵੈਸਟਰਨ ਕਲਚਰ ਨੇ ਬੱਚਿਆਂ ਨੂੰ ਜਿਹੜਾ ਹੈ ਉਹ ਪੀਜ਼ਾ ਔਰ ਦੂਜਿਆਂ ਵਿੱਚ ਉਲਝਾ ਦਿੱਤਾ ਹੈ, ਲੇਕਿਨ ਜੋ ਸਾਡਾ ਪੁਰਾਣਾ ਖਾਣ ਪੀਣ ਹੈ, ਉਹਦਾ ਕੋਈ ਮੁਕਾਬਲਾ ਨਹੀਂ।
ਵਿਸਾਖੀ ਜਿਹੜੀ ਹੈ ਉਹ ਖਾਲਸਾ ਪੰਥ ਦੀ, ਜਿਹੜਾ 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿੱਚ ਸਾਜਿਆ ਸੀ, ਜਦ ਕਿ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਨੂੰ ਸ਼ੁਰੂ ਕੀਤਾ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਨਿਵਾਜਿਆ, ਸਾਜਿਆ। ਉਸ ਮੇਲੇ ਨੂੰ ਅਸੀਂ ਇੱਥੇ ਮਨਾਉਂਦੇ ਹਾਂ। ਸਾਡੇ ਬੱਚਿਆਂ ਦੇ ਸਾਰੇ ਬਹੁਤ ਹੀ ਵਧੀਆ ਇੱਕ ਆਪਣੇ ਕਲਚਰ ਨਾਲ ਜੋੜਨ ਦਾ, ਵਿਰਸਾ ਨਾਲ ਜੋੜਨ ਦਾ ਇਹ ਵਿਸਾਖੀ ਮੇਲਾ ਆ ਔਰ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਨ ਦਾ ਮੌਕਾ ਮਿਲਦਾ ਹੈ। ਸਾਰੇ ਸਰੋਤਿਆਂ ਨੂੰ ਔਰ ਸਾਰੇ ਸੁਣਨ ਵਾਲਿਆਂ ਨੂੰ, ਸਾਰੇ ਦੇਖਣ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ 8 ਸਾਲ ਤੋਂ, ਜਦੋਂ ਤੋਂ ਡਾਕਟਰ ਮਹਿਲ ਸਿੰਘ ਹੋਰਾਂ ਨੇ ਖਾਲਸਾ ਕਾਲਜ ਬਤੌਰ ਪ੍ਰਿੰਸੀਪਲ ਜੁਆਇਨ ਕੀਤਾ ਹੈ, ਉਦੋਂ ਤੋਂ ਅਸੀਂ ਹਰ ਸਾਲ ਵਿਸਾਖੀ ਮੇਲਾ ਇੱਕ ਦਿਨ ਦਾ ਇੱਥੇ ਮਨਾਉਂਦੇ ਹਾਂ। ਔਰ ਵਿਸਾਖੀ ਜਿਹੜੀ ਹੈ ਉਹ ਖਾਲਸਾ ਪੰਥ ਦੀ, ਜਿਹੜਾ 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿੱਚ ਸਾਜਿਆ ਸੀ, ਜਦ ਕਿ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਨੂੰ ਸ਼ੁਰੂ ਕੀਤਾ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਨਿਵਾਜਿਆ, ਸਾਜਿਆ। ਉਸ ਮੇਲੇ ਨੂੰ ਅਸੀਂ ਇੱਥੇ ਮਨਾਉਂਦੇ ਹਾਂ। ਔਰ ਅੱਜ ਪੂਰਾ ਇਹ ਜਿਹੜਾ ਕ੍ਰਿਕਟ ਗਰਾਊਂਡ ਹੈ, ਇਹ ਭਰਿਆ ਹੋਇਆ ਸਾਡੇ ਵਿਰਸੇ ਦੇ ਨਾਲ, ਸਾਡੀਆਂ ਪੁਰਾਣੀਆਂ ਟ੍ਰੈਡੀਸ਼ਨਸ, ਪੰਜਾਬ ਦਾ ਕਲਚਰ, ਪੁਰਾਣਾ ਖਾਣ ਪੀਣ, ਪੁਰਾਣਾ ਖੇਤੀ ਦੇ ਔਜ਼ਾਰ, ਮੂਸਲ ਜਿਹੜੇ ਤੂੜੀ ਨੂੰ ਸਾਂਭਣ ਵਾਸਤੇ ਬਣਦੇ ਸੀ, ਘੀਰੇ ਜਿਹੜੇ ਪਾਥੀਆਂ ਨੂੰ ਬਣਾਉਣ ਵਾਲੇ ਬਣਦੇ ਸੀ, ਗਲੀਚੇ, ਦਰੀਆਂ, ਖੇਸ, ਸਾਰੀ ਤਰ੍ਹਾਂ ਦੇ ਜਿਹੜੇ ਨੇ ਪੁਰਾਣਾ ਸਾਡਾ ਕਲਚਰ, ਉਹਦਾ ਇੱਥੇ ਪ੍ਰਦਰਸ਼ਨ ਕੀਤਾ ਗਿਆ ਹੈ। ਔਰ ਬਹੁਤ ਉੱਚੀ ਗੱਲ ਇੱਕ ਜਿਹੜਾ ਘੋੜੀਆਂ ਦਾ ਨਾਚ ਤੁਸੀਂ ਹੁਣੇ ਦੇਖ ਕੇ ਹਟੇ ਹੋ, ਘੋੜੀਆਂ ਜਿਹੜੀਆਂ ਸਾਡੇ ਵਿਰਸੇ ਦੀ ਸੰਭਾਲ ਸਨ, ਹਰ ਜ਼ਿਮੀਂਦਾਰ ਕੋਲ ਘੋੜੀ ਹੁੰਦੀ ਸੀ। ਊਠ ਜਿਹਨਾਂ ਨੇ ਊਠ ਦੇ ਉੱਤੇ ਵੀ ਡਾਂਸ ਤੇ ਦਿਖਾਇਆ ਗਿਆ ਹੈ। ਔਰ ਮਾਰਸ਼ਲ ਰੇਸ ਗੱਤਕਾ ਸਾਹਿਬ ਜਿਹੜਾ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ, ਉਹ ਗੱਤਕਾ ਦਾ ਇੱਥੇ ਬਹੁਤ ਵੱਡਾ ਪ੍ਰਦਰਸ਼ਨ ਸਾਡੇ ਸਟੂਡੈਂਟਸ ਨੇ ਕੀਤਾ ਹੈ। ਸਾਡੇ ਬੱਚਿਆਂ ਦੇ ਸਾਰੇ ਬਹੁਤ ਹੀ ਵਧੀਆ ਇੱਕ ਆਪਣੇ ਕਲਚਰ ਨਾਲ ਜੋੜਨ ਦਾ, ਵਿਰਸਾ ਨਾਲ ਜੋੜਨ ਦਾ ਇਹ ਵਿਸਾਖੀ ਮੇਲਾ ਆ ਔਰ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਨ ਦਾ ਮੌਕਾ ਮਿਲਦਾ ਹੈ। ਮੈਂ ਪ੍ਰਿੰਸੀਪਲ ਸਾਹਿਬ ਨੂੰ ਔਰ ਸਾਰੇ ਸਟਾਫ ਨੂੰ
ਵਿਰਸੇ ਨਾਲ ਜੋੜਨ ਦੀ
ਦੇਖੋ, ਜਿਹੜੇ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ ਨੇ, ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਨਹੀਂ ਰੱਖਦੀਆਂ, ਆਪਣੇ ਵੱਡਿਆਂ ਦੀਆਂ ਯਾਦਾਂ ਨੂੰ ਯਾਦ ਨਹੀਂ ਰੱਖਦੀਆਂ, ਉਹ ਕੌਮਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ। ਸੋ ਸਾਨੂੰ ਅੱਜ ਬੜੀ ਲੋੜ ਹੈ ਕਿ ਪੰਜਾਬ ਦੇ ਵਿਰਸੇ ਨੂੰ ਸਾਂਭ ਕੇ ਰੱਖਣ ਦੀ, ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਜਿਹੜੀ ਪ੍ਰੈਜ਼ੈਂਟ ਪੀੜ੍ਹੀ ਹੈ, ਇਹਨਾਂ ਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਣ ਦੀ ਬਹੁਤ ਵੱਡੀ ਜ਼ਰੂਰਤ ਹੈ। ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਵੱਡੇ ਵਡੇਰੇ ਕਿਵੇਂ ਰਹਿੰਦੇ ਸੀਗੇ ਤੇ ਕਿਵੇਂ ਖਾਂਦੇ ਪੀਂਦੇ ਸੀ ਔਰ ਸਾਡਾ ਵਿਰਸਾ ਅਸਲੀ ਕੀ ਸੀ। ਅੱਜ ਵੈਸਟਰਨ ਕਲਚਰ ਨੇ ਬੱਚਿਆਂ ਨੂੰ ਜਿਹੜਾ ਹੈ ਉਹ ਪੀਜ਼ਾ ਔਰ ਦੂਜਿਆਂ ਵਿੱਚ ਉਲਝਾ ਦਿੱਤਾ ਹੈ, ਲੇਕਿਨ ਜੋ ਸਾਡਾ ਪੁਰਾਣਾ ਖਾਣ ਪੀਣ ਹੈ, ਉਹਦਾ ਕੋਈ ਮੁਕਾਬਲਾ ਨਹੀਂ।